ਹੋ ਗਿਆ ਜੰਗ ਦਾ ਐਲਾਨ।
ਬਾਹਰ ਨੂੰ ਬਾਹਰ
ਨਸ਼ਿਆਂ ਵਿਰੁੱਧ, ਨਸ਼ਿਆਂ ਵਿਰੁੱਧ,
ਵੇਖੋ ਬਾਹਰ।
ਨਸ਼ਿਆਂ ਵਿਰੁੱਧ, ਨਸ਼ਿਆਂ ਵਿਰੁੱਧ। ਨਸ਼ਿਆਂ ਤੇ ਕੱਸਦਾ ਸ਼ਿਕੰਜਾ ਬੜਾ, ਹੋ ਰਿਹਾ ਹਰ ਇੱਕ ਬੰਦਾ ਖੜਾ। ਨਸ਼ਿਆਂ ਤੇ ਕੱਸਦਾ ਸ਼ਿਕੰਜਾ ਬੜਾ, ਹੋ ਰਿਹਾ ਹਰ ਇੱਕ ਬੰਦਾ ਖੜਾ। ਰਲ ਮਿਲ ਕੇ ਕਰਨਾ ਏ ਪੂਰਾ ਖੜਾ, ਨਸ਼ਿਆਂ ਤੋਂ ਬਚ ਜਾਵੇ ਰੰਗਲਾ ਪੰਜਾਬ। ਇਹ ਯੁੱਧ ਨਸ਼ਿਆਂ ਵਿਰੁੱਧ।
ਆਪਾਂ ਹੁਣ ਦਿਖਾ ਰਹੇ ਹਾਂ ਆਪਣੇ ਹੁਣ ਕੈਮਰੇ ਦੇ ਆਪਣੇ ਦਰਸ਼ਕਾਂ ਨੂੰ ਕਿ ਬੀਐਸ ਰਿਜ਼ੋਰਟ ਦੇ ਵਿਖੇ ਯਾਤਰਾ ਪਹੁੰਚ ਚੁੱਕੀ ਆ। ਇਲਾਕੇ ਦੇ ਪਤਵੰਤੇ ਸੱਜਣ, ਬੀਐਸ ਰਿਜ਼ੋਰਟ ਦੇ ਓਨਰ ਕੁਲਵੰਤ ਸਿੰਘ ਔਰ ਆਮ ਆਦਮੀ ਪਾਰਟੀ ਦੇ ਆਗੂ ਜੋ ਹੱਥ ਵਿੱਚ ਸਰੋਪਾ ਲੈ ਕੇ ਖੜੇ ਨੇ ਕਿ ਜੋ ਦੇਖ ਰਹੇ ਹੋ ਤੁਸੀਂ ਕਿ ਰੈਲੀ ਪਹੁੰਚ ਚੁੱਕੀ ਹੋਈ ਆ ਬੀਐਸ ਰਿਜ਼ੋਰਟ ਦੇ ਲਾਗੇ। ਅੱਗੇ ਪ੍ਰਸ਼ਾਸਨ ਦੀਆਂ ਗੱਡੀਆਂ ਚੱਲ ਰਹੀਆਂ ਨੇ ਔਰ ਪਿੱਛੇ ਤੁਸੀਂ ਇੱਕ ਭਾਰੀ ਇਕੱਠ ਦੇਖ ਸਕਦੇ ਹੋ, ਕਾਫੀ ਵੱਡਾ ਇਕੱਠ ਆ ਔਰ ਕਾਫੀ ਲੰਮਾ ਇਕੱਠ ਆ। ਦੂਸਰੀ ਤਰ੍ਹਾਂ ਕਰਤਾ। ਤੇ ਕ- ਤੁਸੀਂ ਮੈਸੇਜ ਦੇਣਾ ਚਾਹੁੰਦੇ ਕੋਈ ਯੂਥ ਨੂੰ?
ਹਾਂਜੀ, ਇਹੀ ਕਿ ਨਸ਼ਾ ਬਹੁਤ ਮਾੜੀ ਚੀਜ਼ ਆ।
ਜੀ।
ਅਸੀਂ ਲੋਕਾਂ ਨੂੰ ਨਾਟਕ ਰਾਹੀਂ ਅਵੇਅਰ ਕਰ ਰਹੇ ਹਾਂ ਕਿ ਜਿਹੜਾ ਨਸ਼ਾ ਹੈ ਉਹ ਨਾ ਕਰੋ। ਨਸ਼ਿਆਂ ਨਾਲ ਕਈਆਂ ਦੇ ਬਹੁਤ ਸਾਰੇ ਘਰ ਉੱਜੜਦੇ ਨੇ।
ਹਾਂ ਹਾਂ। ਹਾਂ ਹਾਂ
ਸੋ ਮੈਂ ਇਹੀ ਕਹੂੰਗੀ ਕਿ ਨਸ਼ਾ ਜਿਹੜਾ ਛੱਡ ਦਿਓ, ਨਸ਼ਾ ਨਹੀਂ ਕਰਨਾ।
ਠੀਕ ਹੈ। ਤੇ ਤੁਹਾਡੇ ਚੋਂ ਸਟੂਡੈਂਟ ਕਿੰਨੇ ਆ?
ਸਾਰੇ ਸਟੂਡੈਂਟ ਹੀ ਜੀ ਬਾਕੀ।
ਸਾਰੇ ਸਟੂਡੈਂਟ ਹੀ ਆ ਜੀ। ਅੱਛਾ ਜੀ, ਚਲੋ thank you.
ਇਹ ਵੌਇਸ ਆਫ ਪੰਜਾਬ ਦੇ ਵਿੱਚ ਸਿੰਗਰ ਹੈ ਬੜੀ ਅੱਛੀ, ਉਹਨੇ ਬਾਰਾਂ ਸੀਜ਼ਨ ਦੇ ਵਿੱਚ ਬਹੁਤ ਟੌਪ ਦਾ ਕੰਮ ਕੀਤਾ ਹੈ।
ਅੱਛਾ ਜੀ।
ਵੌਇਸ ਆਫ ਪੀਟੀਸੀ ਪੰਜਾਬੀ ਤੇ ਚੱਲਦਾ ਰਿਹਾ ਇਹਨਾਂ ਨਾਲ ਗੱਲ।
ਚਲੋ ਭਾਈ ਨਾਲ ਗੱਲ ਕਰ ਲੈਂਦੇ ਹਾਂ। ਕੀ ਨਾਮ ਬੇਟਾ ਆਪਣਾ?
ਜਸਲੀਨ ਕੌਰ।
ਅੱਜ ਹੁਣ ਥੋੜਾ ਫਿਰ ਆਪਣੇ ਬਾਰੇ ਦੱਸਿਓ, ਸਾਰਿਆਂ ਨੇ ਦੱਸਿਆ, ਪ੍ਰੋਪਰਲੀ ਦੱਸਿਓ।
ਅਮ ਮੈਂ ਐਮ ਏ ਕਰ ਰਹੀ ਹਾਂ ਮਿਊਜ਼ਿਕ ਵਿੱਚ।
ਐਮ ਏ ਮਿਊਜ਼ਿਕ ਗੁਰੂ ਨਾਨਕ ਯੂਨੀਵਰਸਿਟੀ ਤੋਂ?
ਹਾਂਜੀ ਹਾਂਜੀ। ਅ, ਨਹੀਂ ਨਹੀਂ ਨਹੀਂ, ਸਰੂਪ ਰਾਣੀ ਗਵਰਨਮੈਂਟ ਕਾਲਜ।
ਹਾਂ, ਅੱਛਾ ਜੀ।
ਹਾਂਜੀ, ਨਾਲ ਨਾਲ ਮੈਂ ਥੀਏਟਰ ਜੁਆਇਨ ਕੀਤਾ ਹੈ ਸਰ ਦੇ ਅੰਡਰ।
ਤੇ ਵੌਇਸ ਆਫ ਪੰਜਾਬ ਬਾਰੇ ਕੁਝ ਕਹਿ ਰਹੀ ਸੀ?
ਹਾਂਜੀ, voice of season voice of Punjab season ਬਾਰਾਂ ਵਿੱਚ ਮੈਂ ਕਾਫੀ ਰਾਊਂਡਸ ਕਲੀਅਰ ਕੀਤੇ। ਹਾਂਜੀ।
ਅੱਛਾ, ਤੇ ਹੁਣ ਅੱਗੇ ਕਿਉਂ ਹਟ ਗਏ ਆਪਾਂ?
ਅੱਗੇ ਅ, ਅਜੇ ਚੱਲ ਰਿਹਾ, ਤਿਆਰੀ ਚੱਲ ਰਹੀ ਹੈ, ਅੱਗੇ ਫਿਰ ਜਾਵਾਂਗੇ।
ਅੱਛਾ, ਉਹ ਹ- ਹੌਸਲੇ ਬੁਲੰਦ ਨੇ, ਹੌਸਲੇ ਬੁਲੰਦ ਪੂਰੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਚਲੋ ਸਾਨੂੰ ਮਾਣ ਹੈ ਇਹੋ ਜਿਹੀਆਂ ਆਪਣੀਆਂ ਧੀਆਂ ਤੇ ਇਹੋ ਜਿਹੀਆਂ ਭੈਣਾਂ ਦੇ ਉੱਪਰ ਜਿਹੜਾ ਇੰਨਾ ਹੌਸਲਾ ਬੁਲੰਦ ਰੱਖ ਕੇ ਚੱਲਦੀਆਂ। ਗੋਡ ਬਲੈਸ you, ਧੰਨਵਾਦ। ਬਾਹਰ ਹੀ ਹੁਣੇ ਤੁਸੀਂ ਪਰਫਾਰਮੈਂਸ ਕੀਤੀ ਆ, ਬਹੁਤ ਵਧੀਆ ਕੀਤੀ ਆ। ਤੇ ਇਹ ਆਪਾਂ ਕਿੰਨੇ ਚਿਰ ਤੋਂ ਇਹਨਾਂ ਨਾਲ ਜੁੜੇ ਹੋਏ ਆ ਜਾਂ ਪਹਿਲਾਂ ਵੀ ਤੁਸੀਂ ਕਰਦੇ ਹੋ, ਥੋੜ੍ਹਾ ਜਿਹਾ ਦੱਸਿਓ ਇਸ ਬਾਰੇ।
ਸਰ, ਸਾਡਾ ਨਾ ਕਮਿਸ਼ਨਰ ਸਾਹਿਬ ਨਾਲ ਅਕਸਰ, ਭੁੱਲਰ ਸਾਹਿਬ ਨਾਲ ਨਾਟਕ ਚੱਲਦੇ ਰਹਿੰਦੇ ਨੇ।
ਜੀ।
ਜਿੱਥੇ ਵੀ ਨਸ਼ਿਆਂ ਦੇ ਖਿਲਾਫ ਕੋਈ ਗੱਲ ਆਉਂਦੀ ਹੈ, ਉੱਥੇ ਅਸੀਂ, ਸਾਡੇ ਸਟੇਜ ਨਾਟਕ ਵੀ ਨੇ, ਸਾਡੇ ਕੋਲ ਨੁੱਕੜ ਨਾਟਕ ਵੀ ਨੇ। ਅੱਜ ਸਾਨੂੰ ਸਪੈਸ਼ਲ ਨੁੱਕੜ ਨਾਟਕ ਦਾ ਕਿਹਾ ਗਿਆ ਸੀ ਤੇ ਅਸੀਂ ਉਹ ਪਰਫਾਰਮ ਕੀਤਾ। ਅਦਰਵਾਈਜ਼ ਅਸੀਂ ਵੱਖ-ਵੱਖ ਥਾਵਾਂ ਤੇ, ਡੀਸੀ ਦਫ਼ਤਰ ਦੇ ਵਿੱਚ ਵੀ ਥੋੜ੍ਹੇ ਦਿਨ ਪਹਿਲਾਂ ਜਦੋਂ ਅਮਨ ਅਰੋੜਾ ਜੀ ਆਏ, ਉਦੋਂ ਵੀ ਅਸੀਂ ਪਰਫਾਰਮੈਂਸ ਦਿੱਤੀ। ਸੋ ਸਾਡੇ ਕੋਲ ਲਗਭਗ ਅੱਠ ਦੇ ਕਰੀਬ, ਅੱਠ ਨੌ ਨਾਟਕ ਸਿਰਫ ਨਸ਼ਿਆਂ ਦੇ ਉੱਪਰ ਹੀ ਹੈ। ਉਸ ਤੋਂ ਇਲਾਵਾ ਸਾਡੇ ਕੋਲ ਹਰ ਟੌਪਿਕ ਦੇ ਉੱਪਰ ਅੱਸੀ ਨਾਟਕ ਨੇ।
ਅੱਛਾ,
ਸਾਡੀ ਆਜ਼ਾਦ ਭਗਤ ਸਿੰਘ ਵਿਰਾਸਤ ਮੰਚ ਵੀ ਟੀਮ ਹੈ। ਅਸੀਂ ਵੈਸੇ ਵੀ ਹਰ ਸੋਮਵਾਰ ਤੇ ਸੋਮਵਾਰ ਸਾਡਾ ਨਾਟਕ ਘਰ ਹੈ ਸੁਲਤਾਨਵਿੰਡ ਰੋਡ ਤੇ, ਅਸੀਂ ਉੱਥੇ ਹਰ ਵਾਰੀ ਪਰਫਾਰਮ ਕਰਦੇ ਹਾਂ।
ਨਾਟਕਸ਼ਾਲਾ ਯੂਨੀਵਰਸਿਟੀ ਦੇ ਪਿੱਛੇ ਥੋੜ੍ਹੇ
ਅ, ਨਹੀਂ, ਸਾਡਾ ਆਪਣਾ ਇੱਕ ਨਾਟਕ ਘਰ ਬਣਾਇਆ ਸੀ, ਓਪਨ ਏਅਰ ਥੀਏਟਰ ਬਣਾਇਆ ਹੈ ਉਹ ਸੁ- ਹਾਂਜੀ, ਸੁਲਤਾਨਵਿੰਡ ਰੋਡ ਤੇ ਹੈ, ਚੁੰਗੀ ਮੰਦਰ ਦੇ ਕੋਲ।
ਆਪਣੇ ਲਈ। ਅੱਛਾ
ਉੱਥੇ ਹਰ ਸੋਮਵਾਰ ਆਡੀਅੰਸ ਆਉਂਦੀ ਹੈ, ਫ੍ਰੀ ਚ ਨਾਟਕ ਦਿਖਾਉਂਦੇ ਹਾਂ।
ਠੀਕ ਹੈ ਜੀ। ਫ੍ਰੀ ਦਿਖਾਉਂਦੇ ਹੋ?
ਫ੍ਰੀ ਦਿਖਾਉਂਦੇ ਹਾਂ।
ਅੱਛਾ, ਤੇ ਮਤਲਬ ਹੁਣ ਅੱਜ ਆ ਤੁਹਾਡੀ ਆ ਭੁੱਲਰ ਸਾਹਿਬ ਦੇ ਕਹਿਣੇ, ਮਾਨਯੋਗ ਕਮਿਸ਼ਨਰ ਸਾਹਿਬ ਦੇ ਅ, ਤੁਹਾਡਾ ਉਹਨਾਂ ਅਟੈਚ ਅਪ ਆ।
ਹਾਂਜੀ। ਹਾਂਜੀ ਹਾਂਜੀ।
ਤੇ ਹੋਰ ਜਿਹੜਾ ਤੁਸੀਂ ਇਹ ਮੈਸੇਜ ਦਿੱਤਾ, ਇਹਦੇ ਸੰਬੰਧੀ ਕੁਝ ਕਹਿਣਾ ਚਾਹੁੰਦੇ ਹੋ ਜਾਂ ਕੋਈ ਆਪਣੀ ਯੂਥ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਬਿਲਕੁਲ ਜੀ, ਸਾਡਾ ਮੇਨ ਮਕਸਦ ਇਹੀ ਸੀ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਇਹ ਇਹਦੇ ਵਿੱਚ ਆਪਣਾ ਹਿੱਸਾ ਪਾਉਣਾ। ਕਿ ਸੋ ਸਾਡਾ ਮੇਨ ਮਕਸਦ ਇਹੀ ਸੀ ਕਿ ਜਿਹੜਾ ਇੱਕ ਯੁੱਧ ਆ, ਉਹਦੇ ਵਿੱਚ ਆਪਣੀ ਨਾਲ ਲੜਾਈ ਜਿਹੜੀ ਸਾਡੀ ਵੀ ਜਿਹੜੀ ਉਹ ਨਾਲ ਸ਼ਾਮਲ ਹੋਵੇ। ਜਿਸ ਤਰ੍ਹਾਂ ਕਿ ਸਾਡੇ ਆਲਰੇਡੀ ਸਾਡੀ ਟੀਮ ਦੇ ਮੈਂਬਰਾਂ ਨੂੰ ਦੱਸਿਆ ਕਿ ਇਹਦੇ ਨਾਲ।
ਆਪਣਾ ਪਥ ਯਾਤਰਾ ਵੀ ਕੱਢੀ ਜਾ ਰਹੀ ਆ, ਮਤਲਬ ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੀ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਾ ਵਿਰੁੱਧ, ਇਹਦਾ ਆਗਾਜ਼ ਜਿਹੜਾ ਕੱਲ੍ਹ ਗੁਰਦਾਸਪੁਰ ਜ਼ਿਲ੍ਹੇ ਤੋਂ ਮਾਨਯੋਗ ਗਵਰਨਰ ਸਾਹਿਬ ਵੱਲੋਂ ਕੀਤਾ ਗਿਆ ਸੀ।
ਜੀ।
ਤੇ ਅੱਜ ਜਿਹੜੀ ਅੰਮ੍ਰਿਤਸਰ ਦੀ ਬਾਰਡਰ ਬੈਲਟ ਆ, ਇੱਥੋਂ ਅ, ਸ਼ੁਰੂ ਕੀਤਾ ਗਿਆ ਜਿਵੇਂ ਨਵਾਂ ਪਿੰਡ ਤੋਂ।
ਜੀ।
ਤੇ ਇਹ ਇਹਦੇ ਵਿੱਚ ਬਾਰਡਰ ਏਰੀਏ ਵਿੱਚ ਸਾਰੇ ਲੋਕਾਂ ਨੂੰ ਨਸ਼ਿਆਂ ਵਿਰੁੱਧ ਪ੍ਰੇਰਿਤ ਕਰਨ ਲਈ, ਨਸ਼ਾ ਛੱਡਣ ਲਈ ਉਤਸ਼ਾਹ ਕਰਨ ਵਾਸਤੇ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ।
ਠੀਕ ਹੈ।
ਅੱਜ ਇਹਦਾ ਸੈਕਿੰਡ ਡੇ ਸੀ।
ਅੱਛਾ ਜੀ, ਤੇ ਮੈਡਮ ਕਿੰਨੇ ਦਿਨ ਹੋਰ ਰਹਿ ਗਏ ਇਹਦੇ?
ਇਹ ਅੱਠ ਤਰੀਕ ਤੱਕ ਚੱਲੇਗਾ।
ਠੀਕ ਹੈ ਜੀ। ਸੈਕਟਰੀ ਸਾਹਿਬ, ਤੁਸੀਂ ਮੈਡਲ ਫੜਿਆ ਹੋਇਆ, ਸਰਟੀਫਿਕੇਟ ਫੜਿਆ ਹੋਇਆ, ਤੇ ਵੈਸੇ ਵੀ ਇਹੋ ਜਿਹੇ ਕੰਮਾਂ 'ਚ ਤੁਸੀਂ ਅੱਗੇ ਵੇਖਿਆ ਕਿ ਵੀ ਤੁਹਾਨੂੰ ਤੇ ਆ ਤੁਸੀਂ ਹੁਣ ਕੋਈ ਲੋਕਾਂ ਨੂੰ ਮਤਲਬ ਮੈਸੇਜ ਦੇਣਾ ਚਾਹੁੰਦੇ ਕਿ ਭਾਜੀ ਬਲੱਡ ਡੋਨੇਟ ਕਰਨਾ ਕੋਈ ਫਾਇਦੇ ਹੀ ਫਾਇਦੇ, ਨੁਕਸਾਨ ਨਹੀਂ?
ਇਹ ਫਾਇਦਾ ਜੀ, ਇੱਕ ਤਾਂ ਦਾਨ ਕਰਨ ਦੇ ਨਾਲ ਕਿੰਨੇ ਫਾਇਦੇ ਹੋ ਜਾਂਦੇ ਨੇ। ਇਹਦੇ ਨਾਲ ਸਰੀਰ ਵੀ ਠੀਕ ਰਹੇਗਾ ਜੀ ਆਪਣਾ। ਇਹ ਦੱਸ ਹੀ ਦਿੱਤਾ ਡਾਕਟਰ ਸਾਹਿਬ ਨੇ ਕਿ ਚੌਵੀ ਘੰਟੇ ਦੇ ਵਿੱਚ ਵਿੱਚ ਇਹ ਖੂਨ ਪੂਰਾ ਹੋ ਜੂਗਾ।
ਹਾਂਜੀ। ਠੀਕ ਹੈ ਜੀ।
ਸੋ ਬੇਨਤੀ ਹੈ ਵੀ।
ਖੂਨ ਤਾਂ ਮੈਂ ਤੁਹਾਡਾ ਚੌਵੀ ਘੰਟੇ ਤੋਂ ਪਹਿਲਾਂ ਪੂਰਾ ਹੋ ਗਿਆ ਹੋਣਾ, ਮੈਡਲ ਫੜਿਆ ਹੋਇਆ।
ਹਾਂਜੀ, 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 ਬਿਲਕੁਲ, ਬਿਲਕੁਲ, ਬਿਲਕੁਲ।
ਹਾਂਜੀ, ਸਰਟੀਫਿਕੇਟ ਤੁਸੀਂ ਫੜਿਆ ਹੋਇਆ। ਚਲੋ ਸਾਨੂੰ ਮਾਫੀ ਜ਼ਰਾ। ਸਭ ਤੋਂ ਪਹਿਲਾਂ ਮੈਂ you are welcome on my channel ma'am, please ਅੱਜ ਜਿਹੜਾ ਆਪਾਂ ਕੈਂਪ ਲੱਗਾ, ਇਹਦੇ ਬਾਰੇ ਥੋੜ੍ਹੀ ਜਿਹੀ ਬਰੀਫ ਕਰਿਓ।
ਮੈਂ doctor Daljit Kaur, incharge blood bank, civil hospital Amritsar ਤੋਂ। ਅੱਜ ਅਸੀਂ ਇੱਥੇ ਜਿਹੜਾ ਇਹ ਖੂਨਦਾਨ ਕੈਂਪ ਲਗਾਇਆ।
ਓਕੇ।
ਖੂਨਦਾਨ ਜੋ ਹੈ, ਇਹਨੂੰ ਐਵੇਂ ਨਹੀਂ ਮਹਾਂਦਾਨ ਕਹਿੰਦੇ, ਕਿਉਂਕਿ ਇੱਕ ਜਿਹੜਾ ਖੂਨ ਹੈ ਨਾ, ਇਹ ਇੱਕ ਇੱਕ ਜਿਹੜਾ ਬੰਦਾ ਬਲੱਡ ਡੋਨੇਟ ਕਰਦਾ ਨਾ, ਤਿੰਨ ਜ਼ਿੰਦਗੀਆਂ ਜਿਹੜੀਆਂ ਨੇ ਉਹ ਬਚ ਸਕਦੀਆਂ ਨੇ।
ਜੀ।
ਤੇ ਅੱਜ ਸਾਡਾ ਜਿਹੜਾ ਯੂਥ ਹੈ ਉਹ ਬਲੱਡ ਡੋਨੇਟ ਕਰੇਗਾ ਤੇ ਉਹਦੇ ਨਾਲ ਜਿਹੜੀ ਉਹਨਾਂ ਦੀ ਵੀ ਹੈਲਥ ਅੱਛੀ ਹੋਏਗੀ ਤੇ ਸਾਡੀ ਸੁਸਾਇਟੀ ਲਈ ਵੀ ਇਹ ਜਿਹੜਾ ਬਹੁਤ ਅੱਛਾ ਹੈ। ਇੱਥੇ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਤੇ ਅਸੀਂ ਅਹ, ਜਿਹੜੇ ਡੋਨਰਸ ਹੈ ਉਹਨਾਂ ਨੂੰ ਸਰਟੀਫਿਕੇਟ ਦੇ ਰਹੇ ਹਾਂ, ਨਾਲ ਉਹਨਾਂ ਨੂੰ ਰਿਫਰੈਸ਼ਮੈਂਟ ਦੇ ਰਹੇ ਹਾਂ, ਉਹਨਾਂ ਨੂੰ ਬਲੱਡ ਡੋਨੇਸ਼ਨ ਦੇ ਜਿਹੜੇ ਬੈਨੀਫਿਟਸ ਹੈ ਉਹ ਵੀ ਨਾਲ ਨਾਲ ਉਹਨਾਂ ਨੂੰ ਦੱਸ ਰਹੇ ਹਾਂ।
ਜੀ। ਜੀ। ਤੇ ਮੈਡਮ, ਉਹਨਾਂ ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਕਿ ਜਿਹਨਾਂ ਨੂੰ ਹੁੰਦਾ ਕਿ ਭਾਜੀ ਖੂਨ ਨਿਕਲ ਗਿਆ, ਮੈਂ ਤੇ ਮਾਰਿਆ ਹੀ ਗਿਆ, ਕਿ ਹਾਲਾਂਕਿ ਰਿਕਵਰੀ ਛੇਤੀ ਹੋ ਜਾਂਦੀ ਹੈ?
ਖੂਨ ਦੇਣ ਨਾਲ ਜਿਹੜਾ ਆਪਣੇ ਸਰੀਰ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਉਲਟਾ ਵਾਧਾ ਹੀ ਹੁੰਦਾ ਹੈ। ਖੂਨ ਜਦੋਂ ਅਸੀਂ ਇੱਕ ਬੰਦਾ ਖੂਨ ਦਿੰਦਾ ਹੈ ਤੇ ਚੌਵੀ ਘੰਟੇ ਦੇ ਅੰਦਰ ਅੰਦਰ ਜਿਹੜੀ ਬਾਡੀ ਹੈ ਉਹ ਦੁਬਾਰਾ ਜਿੰਨਾ ਅਸੀਂ ਖੂਨ ਡੋਨੇਟ ਕਰਦਾ ਓਨਾ।
ਲੱਗ ਰਹੇ ਨੇ। ਸਰਕਾਰ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿੱਥੇ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਬੇਨਤੀ ਕਰਨੀ ਚਾਹੁੰਦਾ ਵਾਂ, ਉੱਥੇ ਸਾਡੇ ਪਿੰਡਾਂ ਦੀਆਂ ਪੰਚਾਇਤਾਂ ਨੂੰ, ਕਿਉਂਕਿ ਪੰਚਾਇਤਾਂ ਨੂੰ, ਪਿੰਡ ਦੇ ਲੋਕਾਂ ਨੂੰ ਸਾਰਾ ਪਤਾ ਹੁੰਦਾ ਕਿ ਕਿਹੜਾ ਪਿੰਡ 'ਚ ਨਸ਼ਾ ਵੇਚਦਾ ਤੇ ਕਿੱਥੋਂ ਨਸ਼ਾ ਆ ਰਿਹਾ। ਮੈਂ ਤੁਹਾਡੇ ਚੈਨਲ ਦੇ ਜ਼ਰੀਏ ਸੀਐਮ ਸਾਹਿਬ ਨੂੰ, ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ, ਸਾਰੇ ਮਤਲਬ ਪੰਜਾਬ ਵਾਸੀਆਂ ਨੂੰ, ਤਿੰਨ ਕਰੋੜ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਅਸੀਂ ਸਾਰੇ ਇਕਜੁੱਟ ਹੋ ਕੇ ਇਸ ਦੇ ਵਿਰੁੱਧ ਖੜਾਂਗੇ ਤਾਂ ਹੀ ਨਸ਼ਾ ਮੁੱਕ।
ਲਾਸਟ ਵਿੱਚ ਉਹਨਾਂ ਜਿਹੜੇ ਐਡਿਕਟ ਨੇ ਬੰਦੇ, ਉਹਨਾਂ ਦੇ ਪਰਿਵਾਰ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤੇ ਸਰ ਕੀ ਦੇਣਾ, ਤੁਹਾਨੂੰ ਪਤਾ ਹੀ ਹੈ ਜਿਨ੍ਹਾਂ ਦੇ ਘਰਾਂ ਦੇ ਜੋ ਹਾਲ ਨੇ। ਮੈਂ ਇਹੋ ਬੇਨਤੀ ਕਰਨੀ ਚਾਹੁੰਦਾ ਕਿ ਜਿਨ੍ਹਾਂ ਦੇ ਬੱਚੇ ਨਸ਼ੇ ਤੇ ਲੱਗੇ ਨੇ, ਉਹ ਮਾਂ ਪਿਓ ਜਦੋਂ ਕਿਤੇ ਕੋਈ ਅਬੀ ਨਬੀ ਹੋ ਜਾਂਦੀ ਤਾਂ ਮਾਂ ਪਿਓ ਕੀ ਆਂਦਾ ਜੀ, ਮੇਰੇ ਬੱਚੇ ਨੂੰ ਅਟੈਕ ਹੋ ਗਿਆ। ਅਟੈਕ ਕੋਈ ਨਹੀਂ ਹੁੰਦਾ, ਕਸੂਰ ਸਾਰਾ ਨਸ਼ੇ ਦਾ ਆ। ਜਿਹੜਾ ਚਿੱਟਾ ਪਤਾ ਨਹੀਂ ਕਿੰਨਾ ਗੰਦਾ ਨਸ਼ਾ ਆਇਆ, ਇਹ ਮਾਂ ਪਿਓ ਆਪ ਖੁਦ ਘਰ ਦੇ ਜੀ ਜਿਹੜੇ ਨੇ ਉਹ ਪ੍ਰਸ਼ਾਸਨ ਤੱਕ ਪਹੁੰਚ ਕਰਨ ਤੇ ਆਪਣੇ ਬੱਚੇ ਨੂੰ ਨਸ਼ਾ ਛੁਡਾਉਣ ਵਾਸਤੇ ਉਹ ਉਪਰਾਲਾ ਕਰਨ, ਤਾਂ ਹੀ ਸਾਡਾ ਨ- ਪੰਜਾਬ ਦੇ ਵਿੱਚੋਂ ਹਰ ਘਰ ਦੇ ਵਿੱਚੋਂ ਨਸ਼ਾ ਤਾਂ ਹੀ ਮੁੱਕਣਾ।
ਬਹੁਤ ਧੰਨਵਾਦ ਜੀ। ਚੌਥਾ ਸਤੰਭ ਆ ਤੇ ਮੈਂ ਸਾਰੇ ਪ੍ਰਸ਼ਾਸਨ ਨੂੰ ਨਹੀਂ ਕਹਿੰਦਾ, ਸਾਰੇ ਅਧਿਕਾਰੀਆਂ ਨੂੰ ਨਹੀਂ ਕਹਿੰਦਾ, ਲੇਕਿਨ ਕੁਝ ਇਹ ਇਹੋ ਜਿਹੇ ਦੋ ਚਾਰ ਵਿੱਚ ਅਧਿਕਾਰੀ ਸੀਗੇ ਕਿ ਜਿਨ੍ਹਾਂ ਮੀਡੀਆ ਨਾਲ ਵੀ ਅੱਗੇ ਨਹੀਂ ਆਉਣ ਦਿੱਤਾ ਗਿਆ। ਸਾਨੂੰ ਮਾਨਯੋਗ ਕਟਾਰੀਆ ਸਾਹਿਬ ਨਾਲ ਕੋਈ ਬਾਈਟ ਨਹੀਂ ਕਰਨ ਦਿੱਤੀ ਗਈ ਔਰ ਜਿਹੜੀ ਸ਼ਬਦਾਵਲੀ ਸੀਗੀ ਉਹ ਵੀ ਉਹਨਾਂ ਦੇ ਵਿੱਚ ਥੋੜ੍ਹੀ ਅਫਸਰਸ਼ਾਹੀ ਸਾਫ਼ ਝਲਕ ਰਹੀ ਸੀ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਜਾਂ ਸਾਡੇ ਮਾਨਯੋਗ ਉੱਚ ਅਧਿਕਾਰੀਆਂ ਨੂੰ ਜਾਂ ਸੀ ਐਮ ਸਾਹਿਬ ਨੂੰ ਕਿ ਥੋੜ੍ਹਾ ਬਹੁਤਾ ਮੀਡੀਆ ਦੀ ਆਪਾਂ ਜਿਹੜੀ ਮਾਣ ਮਰਿਆਦਾ ਉਹ ਰੱਖ ਕੇ ਚੱਲੀਏ। ਤੇ ਇਸ ਸ਼ਬਦਾਂ ਦੇ ਨਾਲ ਮੈਂ ਦੁਬਾਰਾ ਫਿਰ ਬੇਨਤੀ ਕਰੂੰਗਾ ਉਹਨਾਂ ਕੁਝ ਅਧਿਕਾਰੀਆਂ ਨੂੰ ਕਿ ਅਗਲੇ ਜਦੋਂ ਪ੍ਰੋਗਰਾਮ ਤੁਸੀਂ ਜਾ ਰਹੇ ਹੋ ਤੇ ਕਮ ਸੇ ਕਮ ਉੱਥੇ ਜਾ ਕੇ ਆਪਣਾ ਵਤੀਰਾ ਥੋੜ੍ਹਾ ਜਿਹਾ ਆਪਣਾ ਡਾਊਨ ਕਰੋ। ਧੰਨਵਾਦ।